ਦੋਸਤੋ, ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋਗੇ, ਇਹ ਤਸਵੀਰਾਂ ਹਲਕਾ ਦਿੜ੍ਹਬਾ ਦੇ ਪਿੰਡ ਖਡਿਆਲ ਦੀਆਂ ਨੇਗੀਆਂ, ਜਦੋਂ ਕਿ ਇਹਨਾਂ ਪਿੰਡਾਂ ਵਿੱਚ ਦੀ ਨੀਲੋਵਾਲ ਬ੍ਰਾਂਚ ਨਹਿਰ ਜਾਂਦੀ ਹੈ। ਅੱਜ ਪਿੰਡ ਖਡਿਆਲ ਤੇ ਚੱਠਾ ਨੇੜਾ ਦੇ ਕੋਲ ਇਸ ਨਹਿਰ ਦੇ ਵਿੱਚ ਪਾੜ ਪੈ ਗਿਆ, ਜਦੋਂ ਕਿ ਕਿਸਾਨਾਂ ਦੀਆਂ ਸੈਂਕੜੇ ਜ਼ਮੀਨਾਂ ਇਸ ਪਾਣੀ ਦੀ ਲਪੇਟ ਵਿੱਚ ਆ ਗਈਆਂ। ਆਹ ਤੁਸੀਂ ਵੇਖੋ, ਲੱਗਿਆ ਲਗਾਇਆ ਝੋਨਾ ਕਿਵੇਂ ਪਾਣੀ ਦੀ ਲਪੇਟ ਵਿੱਚ ਆ ਗਿਆ। ਆਹ ਬੰਨ੍ਹ ਟੁੱਟਿਆ ਵੀਰ। ਇਸ ਬੰਨ੍ਹ ਨੂੰ ਰੋਕਣ ਵਾਸਤੇ ਪਿੰਡ ਵਾਸੀਆਂ ਵੱਲੋਂ ਆਪਣੇ ਹੀ ਯਤਨਸ਼ੀਲ ਇਸ ਨੂੰ ਬੰਦ ਕੀਤਾ ਗਿਆ। ਆਰਜੀ ਤੌਰ ਤੇ ਦਰਖਤ ਵੱਢ ਕੇ ਇਸ ਦੇ ਵਿੱਚ ਡਿੱਗੇ ਨੇ। ਆਹ ਦੇਖੋ, ਪਿੰਡ ਵਾਲੇ ਤੇ ਨਰੇਗਾ ਮਜ਼ਦੂਰ ਮਿੱਟੀ ਦੀਆਂ ਬੋਰੀਆਂ ਭਰ ਰਹੇ ਨੇਗੇ। ਤੁਸੀਂ ਵੇਖ ਰਹੇ ਹੋਗੇ ਵੀ ਉਸ ਬੰਨ੍ਹ ਨੂੰ ਬੰਦ ਕਰਨ ਵਾਸਤੇ ਸਵੇਰੇ ਉਹ ਚਾਰ ਵਜੇ ਦਾ ਬੰਨ੍ਹ ਟੁੱਟਿਆ ਹੋਇਆ, ਪਰ ਹੁਣ ਗਿਆਰਾਂ ਵੱਜ ਚੁੱਕੇ ਨੇਗੇ। ਇਹ ਬੋਰੀਆਂ ਕਦੋਂ ਭਰੀਆਂ ਗਈਆਂ ਤੇ ਕਦੋਂ ਬੰਨ੍ਹ ਬੰਦ ਕੀਤਾ ਗਿਆ? ਪਰ ਉਸ ਤੋਂ ਪਹਿਲਾਂ ਜਿਹੜਾ ਝੋਨੇ ਦਾ ਨੁਕਸਾਨ ਹੈ, ਉਹ ਬਹੁਤ ਵੱਡਾ ਹੋ ਚੁੱਕਿਆ ਹੈਗਾ। ਆਹ ਵੇਖ ਲਓ, ਪਾਣੀ ਦਾ ਵਹਾਅ ਤਾਂ ਬਹੁਤ ਤੇਜ਼ ਹੋ ਰਿਹਾ ਹੈਗਾ, ਪਰ ਜਿਹੜੀਆਂ ਬੋਰੀਆਂ ਨੇ ਹੁਣ ਤੱਕ ਭਰੀਆਂ ਨੇ। ਆਹ ਤੁਹਾਨੂੰ ਦਿਖਾਉਣਾ ਕਿ ਝੋਨਾ ਡੁੱਬਿਆ ਹੋਇਆ। ਹੁਣ ਇਹ ਵੇਖੋ ਵੀ ਇਹ ਝੋਨਾ ਕਾਮਯਾਬ ਹੋ ਸਕਦਾ, ਜਦੋਂ ਕਿ ਸਾਰੇ ਦਾ ਸਾਰਾ ਇਹ ਡੁੱਬ ਚੁੱਕਿਆ ਹੈਗਾ ਤੇ ਪਾਣੀ ਦਾ ਅਜੇ ਤੱਕ ਕੋਈ ਵੀ ਬੰਦ ਕਰਨ ਦਾ ਇੰਤਜ਼ਾਮ ਨਹੀਂ ਕੀਤਾ ਗਿਆ। ਜਿਹੜਾ ਪਿੰਡ ਵਾਸੀ ਨੇ ਬਸ।
ਬਾਈ, ਜਿਹੜੀ ਇਹ ਨਹਿਰ ਹੈਗੀ, ਕਿੰਨੇ ਵਜੇ ਟੁੱਟੀ ਸੀ?
ਇਹ ਤਕਰੀਬਨ ਬਾਈ ਚਾਰ ਤੋਂ ਪੰਜ ਵਜੇ ਦੇ ਵਿੱਚ, ਤੇ ਸਾਨੂੰ ਪਤਾ ਲੱਗਾ ਛੇ ਵਜੇ।
ਅੱਛਾ ਜੀ।
ਕਿਉਂਕਿ ਬੰਨ ਸਾਡੀ ਇੱਥੇ ਨਾਲ ਹੀ।
ਅੱਛਾ ਅੱਛਾ।
ਤੇ ਅਸੀਂ ਉਰੇ ਆ ਕੇ ਵੇਖਿਆ ਤੇ ਫਿਰ ਅਸੀਂ ਪਿੰਡ ਦੇ ਵਿੱਚ ਫੋਨ ਫੋਨ ਕੀਤੇ ਤੇ ਬਾਈ ਗੁਰਦੁਆਰਾ ਸਾਹਿਬ ਵੀ ਅਨਾਊਂਸਮੈਂਟ ਕਰਵਾਈ।
ਠੀਕ ਹੈ।
ਫਿਰ ਪਿੰਡ ਦੇ ਬੰਦੇ ਆ ਗਏ ਸੀਗੇ ਕਾਫੀ ਵੱਡੀ ਤਾਦਾਦ ਦੇ ਵਿੱਚ।
ਅੱਛਾ ਅੱਛਾ।
ਤੇ ਫਿਰ ਡਾਣੇ ਡੂਣੇ ਵੱਢ ਕੇ ਬਾਈ ਜਿਹਦਾ ਪਾਣੀ ਦਾ ਕੁਝ ਬਹੁਤ ਘੱਟ ਕੀਤਾ ਗਿਆ।
ਠੀਕ ਹੈ ਜੀ। ਤੇ ਕਿੰਨੇ ਕੁ ਏਕੜ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਹੈ?
ਤਕਰੀਬਨ ਬਾਈ ਜੀ ਹੁਣ ਤੱਕ ਇਹਨੇ ਕਵਰ ਕਰਤਾ ਹੋਊਗਾ ਬਾਈ ਜੀ ਸੌ ਏਕੜ ਤੋਂ ਪਲੱਸ। ਇੱਥੇ ਇੱਥੇ ਜੇ ਆਪਾਂ ਸਾਰੇ ਪਾਣੀ ਦੀ ਗੱਲ ਕਰੀਏ, ਪਾਣੀ ਤਾਂ ਹਜ਼ਾਰਾਂ ਏਕੜ ਦੇ ਵਿੱਚ ਤਕਰੀਬਨ ਪਹੁੰਚ ਗਿਆ ਹੋਊਗਾ ਜੀ।
ਜੇ ਦੇਖੀਏ ਸਰਕਾਰ ਦੇ ਪ੍ਰਬੰਧਾਂ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ?
ਸਰਕਾਰ ਦਾ ਕੋਈ ਪ੍ਰਬੰਧ ਨਹੀਂ, ਬਿਲਕੁਲ ਜ਼ੀਰੋ। ਸਿਰਫ ਕਾਗਜ਼ੀ ਕਾਰਵਾਈਆਂ ਸੁਣੀਆਂ ਸੀ ਵੀ ਸਫਾਈ ਕਰੀਏ, ਜੇ ਕਰੀਏ, ਪਰ ਤੁਸੀਂ ਹੁਣ ਦੇਖ ਵੀ ਸਕਦੇ ਹੋ ਜੀ, ਸਾਹਮਣੇ ਅਧਿਕਾਰੀ ਖੜੇ ਨੇ, ਕੁਛ ਨਹੀਂ ਕਰ ਰਹੇ ਜੀ।
ਕੁਛ ਨਹੀਂ ਕਰ ਰਹੇ।
ਇੱਕ ਘੰਟਾ ਪਹਿਲਾਂ ਆਏ ਨੇ ਉਹ ਵੱਧ ਤੋਂ ਵੱਧ, ਪਰ ਪੰਜ ਵਜੇ ਦਾ ਇਹ ਪਾਣੀ ਚੱਲ ਰਿਹਾ। ਪਰ ਹੁਣ ਵੀ ਉਹਨਾਂ ਨੇ ਕੀਤਾ ਕੀ ਆ ਕੇ ਸਿਰਫ ਉਹ ਬੋਰੀਆਂ ਭਰੀਆਂ, ਸੌ ਗੱਟਾ ਹੋਣਾ ਨਹੀਂ, ਘੱਟ ਤੋਂ ਘੱਟ ਇੱਥੇ ਲੱਗੂਗਾ ਪੰਜ ਹਜ਼ਾਰ ਗੱਟਾ। ਤੇ ਨਾ ਹੀ ਕੋਈ ਮਿੱਟੀ ਦਾ ਪ੍ਰਬੰਧ, ਨਾ ਕੋਈ ਮਸ਼ੀਨ ਆਈ ਹੈ। ਇਕੱਲੇ ਅਧਿਕਾਰੀਆਂ ਦੇ ਆਉਣ ਨਾਲ ਤਾਂ ਨਹੀਂ ਬੰਨ ਬੰਦ ਹੋ ਜਾਊਗਾ।
ਠੀਕ ਹੈ ਵੀਰੇ, ਚਾਰ ਵਜੇ ਪਾਣੀ ਟੁੱਟੇਗਾ ਤੇ ਦਸ ਵੱਜ ਚੁੱਕੇ ਨੇ। ਕੀ ਤੁਸੀਂ ਦੇਖ ਰਹੇ ਹੋਗੇ ਵੀ ਕਿੱਥੇ ਤੱਕ ਪਾਣੀ ਪਹੁੰਚ ਗਿਆ ਹੋਣਾ?
ਤੇ ਬਾਈ ਜੀ ਇੱਧਰੋਂ ਪਿੰਡ ਦੇ ਨਾਲ ਟੱਚ ਕਰ ਗਿਆ ਪਾਣੀ, ਇਧਰਲੀ ਸਾਈਡ ਖਡਿਆਲ ਪਿੰਡ ਆ ਗਿਆ ਇਹ, ਇਧਰੋਂ ਪਿੰਡ ਤੱਕ ਟੱਚ ਕਰ ਗਿਆ ਤੇ ਇਧਰੋਂ ਅੱਗੇ ਚੱਠਿਆਂ ਤੱਕ ਜਾਊਗਾ ਇਹ ਪਾਣੀ। ਇਦੋਂ ਬਾਅਦ ਇਹ ਬਰਸਾਤੀ ਨਾਲੇ ਦੇ ਵਿੱਚ ਪੈਣਾ ਸਟਾਰਟ ਹੋ ਚੁੱਕਿਆ। ਉਹ ਨਾਲੇ ਦੀ ਪਟੜੀ ਟੁੱਟਣ ਵਾਲੀ ਹੈ, ਇੱਕ ਦੋ ਘੰਟੇ ਚੱਲੂ ਉਹ, ਉਸ ਤੋਂ ਬਾਅਦ ਅੱਗੇ ਵੀ ਨੁਕਸਾਨ ਕਰਨਾ ਇਹਨੇ।